ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਰਾਜੇਸ਼ ਕੁਮਾਰ। ਉਮੀਦ ਕਰਦਾ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਪਰਮਾਤਮਾ ਅੱਗੇ ਅਰਦਾਸ ਹੈ ਕਿ ਪਰਮਾਤਮਾ ਤੁਹਾਡੇ ਤੇ ਤੁਹਾਡੇ ਪਰਿਵਾਰ ਦੇ ਸਿਰ ਤੇ ਹਮੇਸ਼ਾ ਆਪਦਾ ਮਿਹਰ ਭਰਿਆ ਹੱਥ ਰੱਖੇ। ਤਾਂ ਦੋਸਤੋ, ਮੇਰੀ ਬੇਟੀ ਸੁਨਿਧੀ ਮੇਰੇ ਨਾਲ ਹੈ, ਜੋ ਕਿ ਜਰਨਲਿਜ਼ਮ ਦੀ ਵਿਦਿਆਰਥਣ ਹੈ ਜੀ। ਇਹ ਵੀ ਆਪਦਾ ਹੁਣ ਕੰਟੀਨਿਊ ਨਾਲ ਖਬਰਾਂ 'ਚ ਕਰ ਰਹੀ ਹੈ। ਅਸੀਂ ਪਿਓ ਧੀ ਹੁਣ ਤੁਹਾਡੇ ਸਾਹਮਣੇ ਹਰ ਰੋਜ਼ ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਹਾਜ਼ਰ ਹੋਇਆ ਕਰਾਂਗੇ। ਤਾਂ ਸਭ ਤੋਂ ਪਹਿਲਾਂ ਦੋਸਤੋ, ਜ਼ਰੂਰੀ ਬੇਨਤੀ ਹੈ ਜੀ ਕਿ ਸਾਡੇ ਸੋਸ਼ਲ ਮੀਡੀਆ ਦੇ ਦੋ ਪਲੇਟਫਾਰਮ ਹੈ ਜੀ, ਫੇਸਬੁੱਕ, ਇੰਸਟਾਗ੍ਰਾਮ ਤੇ PBC Punjab ਹੈ, YouTube ਤੇ PBC PUNJABI ਹੈ। ਤੁਹਾਡਾ ਅਖਬਾਰ YouTube, Facebook, Instagram page ਹੈ। ਸਾਡੇ ਦੋ ਸੋਸ਼ਲ ਮੀਡੀਆ ਪਲੇਟਫਾਰਮ ਹੈ ਜੀ। ਜਦੋਂ ਤੁਸੀਂ ਤੁਹਾਡਾ ਅਖਬਾਰ ਪੰਜਾਬੀ ਦੇ ਵਿੱਚ ਟਾਈਪ ਕਰੋਗੇ ਤਾਂ ਸਾਡੇ YouTube, Facebook, Instagram ਤੇ ਪੇਜ ਤੁਹਾਡੇ ਸਾਹਮਣੇ ਸਾਡਾ ਆ ਜਾਏਗਾ। ਤਾਂ ਇਹ ਸਾਡੇ ਦੋ ਸੋਸ਼ਲ ਮੀਡੀਆ ਪਲੇਟਫਾਰਮ ਹੈ। ਇਹਨਾਂ ਨੂੰ ਲਾਈਕ, ਫੋਲੋ, ਸ਼ੇਅਰ ਜ਼ਰੂਰ ਕਰੋ, ਸਬਸਕ੍ਰਾਈਬ ਜ਼ਰੂਰ ਕਰੋ, ਬੈਲ ਆਈਕਨ ਦਾ ਬਟਨ ਹੈ ਜਿਹੜਾ ਜ਼ਰੂਰ ਦੱਬੋ। ਦੋਸਤੋ, ਤੁਹਾਡਾ ਇੱਕ ਇੱਕ ਕੀਤਾ ਸਬਸਕ੍ਰਾਈਬਰ ਹੈ ਜਿਹੜਾ ਸਾਡੇ ਪਿਓ ਧੀ ਦੇ ਲਈ ਇੱਕ ਬਹੁਤ ਵੱਡੀ ਐਨਰਜੀ ਦਾ ਕੰਮ ਕਰੇਗਾ, ਤਾਂ ਜ਼ਰੂਰ ਸਬਸਕ੍ਰਾਈਬ ਕਰੋ ਜੀ। ਤਾਂ ਦੋਸਤੋ, ਖਬਰਾਂ ਸ਼ੁਰੂ ਕਰ ਰਹੇ ਹਾਂ। ਤਾਂ ਬੇਟਾ, ਕੀ ਸਵਾਲ ਹੈਗਾ, ਕਿਹੜੀ ਖਬਰ ਹੈ, ਦੱਸੋਗੇ ਜਰਾ?
ਪਾਪਾ, ਪੰਜਾਬ ਵਿੱਚ ਪਿਛਲੇ ਕੁਝ ਦਿਨਾਂ ਵਿੱਚ ਤਿੰਨ ਮਾਮਲੇ ਸਾਹਮਣੇ ਆਏ ਹਨ, ਜਿੱਥੇ ਪੁਲਿਸ ਵੱਲੋਂ ਕੀਤੀ ਗਈ ਮਾਰਕੁੱਟ, ਚਾਹੇ ਉਹ ਆਮ ਆਦਮੀ ਵੱਲ ਹੋਵੇ, ਚਾਹੇ ਕਿਸੇ ਵੱਲ ਵੀ ਹੋਵੇ, ਉਹਦੇ ਤਿੰਨ ਅੱਡ-ਅੱਡ ਮਾਮਲੇ ਸਾਹਮਣੇ ਆਏ ਹਨ, ਜਿਹਦੇ ਵਿੱਚੋਂ ਦੋ ਮਾਮਲੇ ਆਪਣੀ ਮਾਨਯੋਗ ਹਾਈ ਕੋਰਟ ਦੀ ਦਖਲ ਤੋਂ ਬਾਅਦ ਉਹਨਾਂ ਖਿਲਾਫ ਮਾਮਲੇ ਦਰਜ ਹੋ ਚੁੱਕੇ ਹਨ। ਬਿਲਕੁਲ। ਅਤੇ ਤੀਜੀ ਜਿਹੜੀ ਬਟਾਲਾ ਦੇ ਵਿੱਚ ਪੱਤਰਕਾਰ ਦੀ ਕੁੱਟ ਦਾ ਮਾਮਲਾ ਸਾਹਮਣੇ ਆਇਆ ਹੈ, ਉਸ ਪ੍ਰਤੀ ਬਟਾਲਾ ਪੁਲਿਸ ਵੱਲੋਂ ਦੋ ਪੁਲਸੀਆਂ ਖਿਲਾਫ ਮਾਮਲੇ ਦਰਜ ਹੋ ਚੁੱਕੇ ਹਨ। ਇਸ ਪ੍ਰਤੀ ਕੀ ਪੂਰੀ ਜਾਣਕਾਰੀ ਹੈ, ਆਪਣੇ ਦਰਸ਼ਕਾਂ ਨਾਲ ਜ਼ਰੂਰ ਸਾਂਝਾ ਕਰੋ।
ਜੀ ਬਿਲਕੁਲ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਜੋ ਪੁਲਿਸ ਦੀ ਕੁੱਟਮਾਰ ਦੇ ਜਾਂ ਪੁਲਿਸ ਤਸ਼ੱਦਦ ਦੇ ਜਾਂ ਫੇਕ ਐਨਕਾਊਂਟਰਾਂ ਨੂੰ ਲੈ ਕੇ, ਜਾਂ ਐਨਕਾਊਂਟਰਾਂ ਫੇਕ ਹੈਗੇ ਜਾਂ ਸੱਚੇ ਹੈਗੇ, ਉਹ ਜਾਂਚ ਤੋਂ ਬਾਅਦ ਪਤਾ ਲੱਗੂਗਾ। ਇਸ ਨੂੰ ਲੈ ਕੇ ਲਗਾਤਾਰ ਸਵਾਲ ਉੱਠਦੇ ਆ ਜਿਹੜੇ ਨਜ਼ਰ ਆ ਰਹੇ ਆ ਅਤੇ ਜੋ ਕਾਫੀ ਪੰਜਾਬ ਦੇ ਬੁੱਧੀਜੀਵੀ ਹੈਗੇ ਆ, ਉਹਨਾਂ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਕਾਫੀ ਚਿੰਤਾ ਹੈ ਜਿਹੜੀ ਜਤਾਈ ਜਾ ਰਹੀ ਹੈ। ਪਿਛਲੇ ਕੁਝ ਦਿਨਾਂ ਦੇ ਵਿੱਚ ਹੀ ਪੰਜਾਬ ਪੁਲਿਸ ਦੇ ਤਿੰਨ ਮਾਮਲੇ ਆ ਜਿਹੜੇ ਸਾਹਮਣੇ ਆਏ ਆ, ਜਿਨ੍ਹਾਂ ਦੇ ਵਿੱਚ ਲੋਕਾਂ ਨਾਲ ਕੁੱਟਮਾਰ ਹੋਈ ਸੀ ਤੇ ਇਸ ਮਾਮਲੇ ਦੇ ਵਿੱਚ ਦੋ ਮਾਮਲਿਆਂ ਦੇ ਵਿੱਚ ਮਾਨਯੋਗ ਹਾਈ ਕੋਰਟ ਦੇ ਵੱਲੋਂ ਦਖਲ ਦੇ ਕੇ ਮਾਮਲੇ ਦਰਜ ਕਰਵਾਏ ਗਏ, ਜਦਕਿ ਤੀਸਰਾ ਮਾਮਲਾ ਜਿਹੜਾ ਬਟਾਲਾ ਦੇ ਵਿੱਚ ਇੱਕ ਪੱਤਰਕਾਰ ਦੀ ਬਠਿੰਡਾ ਦੇ ਦੋ ਸਬ ਇੰਸਪੈਕਟਰਾਂ ਦੇ ਵੱਲੋਂ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਸੀ ਅਤੇ ਉਸ ਮਾਮਲੇ 'ਚ ਪੱਤਰਕਾਰਾਂ ਦੇ ਰੋਹ ਨੂੰ ਦੇਖਦੇ ਹੋਏ ਬਟਾਲਾ ਪੁਲਿਸ ਦੇ ਵੱਲੋਂ ਜੋ ਦੋਨੇ ਪੁਲਿਸ ਦੇ ਸਬ ਇੰਸਪੈਕਟਰ, ਬਠਿੰਡਾ ਪੁਲਿਸ ਦੇ ਸਬ ਇੰਸਪੈਕਟਰ, ਉਹਨਾਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈਗਾ। ਤਾਂ ਦੋਸਤੋ, ਗੱਲ ਇਹ ਹੈ ਕਿ ਦੇਖੋ, ਪੁਲਿਸ ਇੱਕ ਸੰਸਥਾ ਹੈ ਜਿਸ ਦੇ ਵਿੱਚ ਦੇਖੋ ਚੰਗੇ ਲੋਕ ਵੀ ਹੁੰਦੇ ਆ, ਮਾੜੇ ਲੋਕ ਵੀ ਹੁੰਦੇ ਆ। ਤਾਂ ਇਸ ਪੂਰੇ ਮਾਮਲੇ ਦੇ ਵਿੱਚ ਗੱਲ ਇਹ ਹੈ ਵੀ ਜੋ ਕਿਸੇ ਤੇ ਤਸ਼ੱਦਦ ਕਰਨਾ ਜਾਂ ਕਿਸੇ ਨੂੰ ਗੋਲੀ ਮਾਰਨਾ ਸਾਨੂੰ ਹੱਕ ਜਾਂ ਪੁਲਿਸ ਨੂੰ ਹੱਕ ਨਹੀਂ ਹੈਗਾ। ਜੇਕਰ ਕੋਈ ਵਿਅਕਤੀ ਦੋਸ਼ੀ ਹੈਗਾ ਤਾਂ ਉਸ ਦੇ ਖਿਲਾਫ ਪ੍ਰੋਪਰ ਜਾਂਚ ਹੋਣੀ ਚਾਹੀਦੀ ਹੈ, ਉਸ ਦੇ ਖਿਲਾਫ ਮਾਮਲਾ ਦਰਜ ਹੋਣਾ ਚਾਹੀਦਾ ਹੈ ਅਤੇ ਜੋ ਉਸ ਨੂੰ ਸਜ਼ਾ ਦੇਣ ਦਾ ਕੰਮ ਹੈਗਾ ਜਿਹੜਾ ਉਹ ਸਾਡੀਆਂ ਮਾਨਯੋਗ ਕੋਰਟਾਂ ਨੇ ਜਿਹੜੀਆਂ, ਉਹਨਾਂ ਦੇ ਹੱਥ 'ਚ ਹੈ। ਪੁਲਿਸ ਦਾ ਕੰਮ ਹੁੰਦਾ ਹੈ ਕਿ ਮਾਮਲਾ ਦਰਜ ਕਰਕੇ ਜੋ ਦੋਸ਼ੀ ਹੈਗਾ ਉਸ ਨੂੰ ਅਦਾਲਤ ਦੇ ਸਾਹਮਣੇ ਪੇਸ਼ ਕਰ ਦੇਣਾ। ਉਸ ਤੋਂ ਬਾਅਦ ਅਦਾਲਤ ਦਾ ਕੰਮ ਹੁੰਦਾ ਹੈ ਕਿ ਉਸ ਨੂੰ ਸਜ਼ਾ ਦੇਣਾ ਜਾਂ ਨਹੀਂ ਦੇਣਾ, ਉਹ ਅਦਾਲਤ ਦਾ ਕੰਮ ਹੁੰਦਾ ਹੈ। ਲੇਕਿਨ ਪਿਛਲੇ ਕੁਝ ਸਮੇਂ ਤੋਂ ਪੁਲਿਸ ਦੇ ਤਸ਼ੱਦਦ ਹੈ ਜਿਹੜੇ ਜਾਂ ਐਨਕਾਊਂਟਰ ਜਿਹੜੇ ਕਾਫੀ ਸਵਾਲਾਂ ਦੇ ਘੇਰੇ ਦੇ ਵਿੱਚ ਆਏ ਨੇ, ਚਾਹੇ ਉਸ ਤੋਂ ਬਾਅਦ ਕਰਨਲ ਬਾਠ ਕੁੱਟਮਾਰ ਮਾਮਲਾ ਹੋਵੇ, ਉਸ ਨੂੰ ਲੈ ਕੇ ਵੀ ਪੰਜਾਬ ਪੁਲਿਸ ਦੀ ਕਾਫੀ ਕਿਰਕਿਰੀ ਹੋਈ ਸੀਗੀ। ਤਾਂ ਦੋਸਤੋ, ਜਿਹੜੇ ਹੁਣ ਤੁਹਾਨੂੰ ਮੈਂ ਤਿੰਨ ਮਾਮਲੇ ਆ ਜਿਹੜੇ ਸਾਹਮਣੇ ਲੈ ਕੇ ਆਏ ਆ, ਉਹਨਾਂ ਦੇ ਵਿੱਚ ਪਹਿਲਾ ਮਾਮਲਾ ਹੈਗਾ ਜੀ ਪਟਿਆਲਾ ਜ਼ਿਲ੍ਹੇ ਦੇ ਘੱਗਾ ਥਾਣੇ ਦਾ ਜੀ, ਜਿੱਥੋਂ ਦੇ ਇੱਕ ਪੁਲਿਸ ਥਾਣੇ ਦੇ ਵਿੱਚ ਨੌਜਵਾਨ ਤੇ ਤਸ਼ੱਦਦ ਮਾਮਲੇ ਦੇ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਨਿਰਦੇਸ਼ਾਂ ਤੇ ਇੰਸਪੈਕਟਰ ਯਸ਼ਪਾਲ ਸ਼ਰਮਾ ਅਤੇ ਏਐਸਆਈ ਬਲਬੀਰ ਸਿੰਘ ਹੈ ਜਿਹੜੇ, ਉਹਨਾਂ ਨੂੰ ਮੁਅੱਤਲ ਕਰਕੇ ਉਹਨਾਂ ਦੇ ਖਿਲਾਫ ਥਾਣਾ ਘੱਗਾ ਦੇ ਵਿੱਚ ਮਾਮਲਾ ਦਰਜ ਕੀਤਾ ਗਿਆ ਹੈ। ਦੋਹਾਂ ਦੇ ਖਿਲਾਫ ਘੱਗਾ ਦੇ ਨਿਵਾਸੀ ਹਰਪ੍ਰੀਤ ਸਿੰਘ ਨੇ ਪਟੀਸ਼ਨ ਦਾਇਰ ਕੀਤੀ ਸੀਗੀ। ਡੀਐਸਪੀ ਇੰਦਰਪਾਲ ਸਿੰਘ ਚੌਹਾਨ ਨੇ ਇਸ ਦੀ ਪੁਸ਼ਟੀ ਕਰਦੇ ਹੋਏ ਕਿਹਾ ਕਿ ਫਿਲਹਾਲ ਕਿਸੇ ਵੀ ਵਿਅਕਤੀ ਨੂੰ, ਪੁਲਿਸ ਅਫਸਰ ਨੂੰ ਗ੍ਰਿਫਤਾਰ ਹੈ ਜਿਹੜਾ ਨਹੀਂ ਕੀਤਾ ਗਿਆ ਹੈਗਾ। ਇਸ ਪੂਰੇ ਮਾਮਲੇ ਦੇ ਵਿੱਚ ਘੱਗਾ ਦੇ ਵਾਰਡ ਨੰਬਰ 6 ਦੇ ਵਾਸੀ ਵਰਿੰਦਰ ਕੌਰ ਨੇ ਸ਼ਿਕਾਇਤ ਦਰਜ ਕਰਵਾਈ ਸੀ ਕਿ 26 ਜੂਨ ਨੂੰ ਉਸ ਦੇ ਨਾਲ ਹਰਪ੍ਰੀਤ ਸਿੰਘ ਅਤੇ ਗੁਰਪ੍ਰੀਤ ਸਿੰਘ ਦੇ ਨਾਲ ਹਰਪ੍ਰੀਤ ਸਿੰਘ ਅਤੇ ਗੁਰਪ੍ਰੀਤ ਸਿੰਘ ਨੇ ਮਾਰਕੁੱਟ ਕੀਤੀ ਸੀਗੀ। ਪੁਲਿਸ ਨੇ 10 ਜੁਲਾਈ ਨੂੰ ਦੋਹਾਂ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਗਿਆ ਸੀਗਾ। ਵਰਿੰਦਰ ਕੌਰ ਨੇ ਦੋਸ਼ ਲਗਾਇਆ ਸੀ ਕਿ ਉਸ ਦੀ ਜ਼ਮੀਨ ਵਾਹੁਣ ਦੇ ਮਾਮਲੇ ਦੇ ਵਿੱਚ ਉਕਤ ਦੋਨੇ ਨੌਜਵਾਨ ਉਸ ਨੂੰ ਰੋਕਦੇ ਸਨ ਤੇ ਮਾਰਕੁੱਟ ਕਰਦੇ ਸਨ। ਮੁਕੱਦਮਾ ਦਰਜ ਹੋਣ ਤੋਂ ਬਾਅਦ ਪੁਲਿਸ ਨੇ ਹਰਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਸੀਗਾ। ਹਰਪ੍ਰੀਤ ਸਿੰਘ ਨੇ ਪੁਲਿਸ ਤੇ ਦੋਸ਼ ਲਾਇਆ ਸੀ ਕਿ ਪੁਲਿਸ ਦੇ ਵੱਲੋਂ ਥਾਣੇ ਦੇ ਵਿੱਚ ਉਸ ਤੇ ਤਸ਼ੱਦਦ ਢਾਇਆ ਗਿਆ, ਉਸ ਤੇ ਕਰੰਟ ਹੈ ਜਿਹੜਾ ਲਗਾਇਆ ਗਿਆ ਸੀਗਾ। ਹਰਪ੍ਰੀਤ ਸਿੰਘ ਦੀ ਮੈਡੀਕਲ ਕਰਵਾਉਣ ਤੋਂ ਬਾਅਦ ਮਾਰਕੁੱਟ ਦੀ ਰਿਪੋਰਟ ਹੈ ਜਿਹੜੀ ਬਣੀ ਸੀ, ਜਿਸ ਤੋਂ ਬਾਅਦ ਮਾਨਯੋਗ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਗਈ ਸੀਗੀ। ਹਾਈ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਤੋਂ ਬਾਅਦ ਮੌਕੇ ਦੇ ਏਐਸਆਈ ਯਸ਼ਪਾਲ ਸ਼ਰਮਾ ਅਤੇ ਏਐਸਆਈ ਬਲਬੀਰ ਸਿੰਘ ਦੇ ਖਿਲਾਫ ਮਾਮਲਾ ਦਰਜ ਕਰਨ ਦੇ ਨਿਰਦੇਸ਼ ਦਿੱਤੇ ਗਏ ਸਨ। ਇਸ ਤੋਂ ਬਾਅਦ ਐਸਐਸਪੀ ਦੇ ਵੱਲੋਂ ਦੋਹਾਂ ਦੇ ਖਿਲਾਫ ਕਾਰਵਾਈ ਕੀਤੀ ਸੀ। ਇਸ ਕਾਰਵਾਈ ਦੀ ਰਿਪੋਰਟ ਹੈ ਜਿਹੜੀ ਹਾਈ ਕੋਰਟ ਦੇ ਵਿੱਚ ਸਬਮਿਟ ਕੀਤੀ ਗਈ ਹੈਗੀ ਹੈ। ਦੋਸਤੋ, ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਪਟਿਆਲਾ ਪੁਲਿਸ ਹੈ ਜਿਹੜੀ ਲਗਾਤਾਰ ਸੁਰਖੀਆਂ ਦੇ ਵਿੱਚ ਰਹੀ ਹੈ। ਕਰਨਲ ਬਾਠ ਦੀ ਕੁੱਟਮਾਰ ਮਾਮਲੇ ਦੇ ਵਿੱਚ ਹੋਵੇ, ਚਾਹੇ ਜੋ ਇੱਕ ਨੌਜਵਾਨ ਦਾ ਐਨਕਾਊਂਟਰ, ਜਿਸ ਦੇ ਵੱਲੋਂ ਬੱਚਾ ਅਗਵਾ ਕੀਤਾ ਗਿਆ ਸੀ, ਉਸ ਐਨਕਾਊਂਟਰ ਨੂੰ ਲੈ ਕੇ ਵੀ ਪਟਿਆਲਾ ਪੁਲਿਸ ਤੇ ਸਵਾਲ ਹੈ ਜਿਹੜੇ ਚੱਕੇ ਗਏ ਸੀਗੇ। ਇਹ ਤਾਂ ਸੀਗਾ ਬੇਟਾ ਜੋ ਪਟਿਆਲੇ ਦਾ ਮਾਮਲਾ ਸੀਗਾ ਘੱਗਾ ਦਾ। ਉਸ ਤੋਂ ਬਾਅਦ ਦੋਸਤੋ, ਜੋ ਦੂਸਰਾ ਮਾਮਲਾ ਹੈਗਾ, ਉਹ ਮਾਨਸਾ ਜ਼ਿਲ੍ਹੇ ਦੇ ਸਰਦੂਲਗੜ੍ਹ ਥਾਣੇ ਦੇ ਨਾਲ ਸੰਬੰਧਿਤ ਹੈਗਾ। ਇਹਦੇ ਵਿੱਚ ਮਾਨਸਾ ਜ਼ਿਲ੍ਹੇ ਦੇ ਸਰਦੂਲਗੜ੍ਹ ਥਾਣੇ ਦੇ ਮੁਖੀ ਹੈ ਜਿਹੜੇ ਬਿਕਰਮਜੀਤ ਸਿੰਘ ਅਤੇ ਹੈੱਡ ਕਾਂਸਟੇਬਲ ਪ੍ਰਿੰਸਦੀਪ ਸਿੰਘ ਨੂੰ ਕੁੱਟਮਾਰ ਦੇ ਲੱਗੇ ਦੋਸ਼ਾਂ ਤੋਂ ਬਾਅਦ ਮੁਅੱਤਲ ਕੀਤਾ ਗਿਆ ਹੈ। ਇੱਥੇ ਦੱਸਣਯੋਗ ਹੈ ਕਿ ਦੋ ਨੌਜਵਾਨਾਂ ਗੁਰਵਿੰਦਰ ਸਿੰਘ ਅਤੇ ਮਨਪ੍ਰੀਤ ਸਿੰਘ ਨੂੰ ਐਸਐਚਓ ਦੇ ਵੱਲੋਂ ਥਾਣੇ ਦੇ ਵਿੱਚ ਲਿਆਂਦਾ ਗਿਆ ਸੀ ਅਤੇ ਕੁੱਟਮਾਰ ਕੀਤੀ ਗਈ ਸੀਗੀ। ਇਸ ਕੁੱਟਮਾਰ ਸੰਬੰਧੀ ਅਧਿਕਾਰੀਆਂ ਦੇ ਕੋਲ ਗੁਹਾਰ ਲਗਾਈ ਗਈ ਸੀ, ਪਰ ਇਨਸਾਫ ਹੈ ਜਿਹੜਾ ਨਹੀਂ ਮਿਲਿਆ। ਇਸ ਤੋਂ ਬਾਅਦ ਉਹਨਾਂ ਦੇ ਵੱਲੋਂ ਹਾਈ ਕੋਰਟ ਦਾ ਦਰਵਾਜ਼ਾ ਹੈ ਜਿਹੜਾ ਖੜਕਾਇਆ ਗਿਆ ਸੀਗਾ। ਇਸ ਤੋਂ ਬਾਅਦ ਸਰਬਜੀਤ ਕੌਰ ਨੇ ਹਾਈ ਕੋਰਟ 'ਚ ਪਟੀਸ਼ਨ ਪਾਈ ਸੀ ਕਿ ਉਸ ਦੇ ਪਤੀ ਅਤੇ ਭਣੋਈਏ ਦੀ ਨਜਾਇਜ਼ ਕੁੱਟਮਾਰ ਕੀਤੀ ਗਈ ਹੈ। ਇਸ ਮਾਮਲੇ ਦੇ ਵਿੱਚ ਮਾਨਯੋਗ ਹਾਈ ਕੋਰਟ ਦੇ ਵੱਲੋਂ ਮਾਨਸਾ ਪੁਲਿਸ ਕੋਲੋਂ ਜਵਾਬ ਮੰਗਿਆ ਗਿਆ ਸੀਗਾ ਤੇ ਇਹ ਜਵਾਬ ਹੈ ਜਿਹੜਾ ਪੁਲਿਸ ਨੇ 6 ਅਗਸਤ ਤੱਕ ਦਿੱਤਾ ਜਾਣਾ ਸੀਗਾ। ਇਸ ਪੂਰੇ ਮਾਮਲੇ ਦੇ ਵਿੱਚ ਜੋ ਐਸਐਸਪੀ ਮਾਨਸਾ ਹੈਗੇ ਭਗੀਰਥ ਮੀਨਾ, ਉਹਨਾਂ ਨੇ ਇਸ ਮਾਮਲੇ ਨੂੰ ਦੱਸਦੇ ਹੋਏ ਕਿਹਾ ਗਿਆ ਕਿ ਹਾਲੇ ਤੱਕ ਇਸ ਮਾਮਲੇ ਦੇ ਵਿੱਚ ਕਿਸੇ ਨੂੰ ਮੁਅੱਤਲ ਨਹੀਂ ਕੀਤਾ ਗਿਆ ਤੇ ਕੁੱਟਮਾਰ ਦਾ ਮਾਮਲਾ ਜਿਹੜਾ ਉਹ ਦਰਜ ਕੀਤਾ ਗਿਆ। ਪਰ ਜੋ ਭਰੋਸੇਯੋਗ ਸੂਤਰ ਹੈਗਾ, ਉਹਨਾਂ ਦਾ ਇਸ ਮਾਮਲੇ ਦੇ ਵਿੱਚ ਦੱਸਣਾ ਹੈਗਾ ਕਿ ਜੋ SHO Vikramjit Singh ਹੈਗੇ ਨੇਗੇ ਅਤੇ ਕਾਂਸਟੇਬਲ ਹੈ ਜਿਹੜੇ, ਉਹਨਾਂ ਦੇ ਵਿਰੁੱਧ ਕੇਸ ਦਰਜ ਕਰਕੇ ਉਹਨਾਂ ਨੂੰ ਨੌਕਰੀ ਤੋਂ ਮੁਅੱਤਲ ਕੀਤਾ ਗਿਆ ਹੈਗਾ। ਤੀਜਾ ਮਾਮਲਾ ਦੋਸਤੋ ਇੱਕ ਹੋਰ ਜਿਹੜਾ ਤੁਹਾਨੂੰ ਮੈਂ ਦੱਸਣ ਜਾ ਰਿਹਾ, ਇਹ ਪਿਛਲੇ ਦਿਨੀਂ ਬਟਾਲਾ ਤੇ ਵੀ ਸੋਸ਼ਲ ਮੀਡੀਆ ਤੇ ਖਬਰ ਘੁੰਮ ਰਹੀ ਸੀ, ਅਸੀਂ ਵੀ ਇਹ ਖਬਰ ਹੈ ਜਿਹੜੀ ਸ਼ੇਅਰ ਕੀਤੀ ਸੀਗੀ ਕਿ ਬਟਾਲਾ ਦੇ ਵਿੱਚ ਇੱਕ ਪੱਤਰਕਾਰ ਨੇ ਭੱਲਾ ਜੀ, ਜੋ ਕਿ ਕਾਫੀ ਲੰਬੇ ਸਮੇਂ ਤੋਂ ਪੱਤਰਕਾਰੀ ਕਰ ਰਹੇ ਸੀਗੇ, ਉਹਨਾਂ ਦੇ ਨਾਲ 1 ਅਗਸਤ ਨੂੰ ਜੋ ਬਠਿੰਡਾ ਪੁਲਿਸ ਦੇ ਦੋ ਸਬ ਇੰਸਪੈਕਟਰ ਜੋ ਕਿ ਬਟਾਲਾ ਦੇ ਵਿੱਚ ਆਏ ਸਨ, ਉਹਨਾਂ ਨੇ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਸੀ ਅਤੇ ਕਾਫੀ ਬੁਰੀ ਤਰ੍ਹਾਂ ਕੁੱਟਣ ਦੀ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ। ਉਸ ਮਾਮਲੇ ਦੇ ਵਿੱਚ ਵੀ ਹੁਣ ਬਟਾਲਾ ਪੁਲਿਸ ਦੇ ਵੱਲੋਂ ਪੱਤਰਕਾਰਾਂ ਦੇ ਰੋਹ ਨੂੰ ਦੇਖਦੇ ਹੋਏ ਜੋ ਬਠਿੰਡਾ ਪੁਲਿਸ ਦੇ ਦੋਨੇ ਸਬ ਇੰਸਪੈਕਟਰ ਹੈ, ਉਹਨਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਦੋਸਤੋ, ਜੋ ਤੁਹਾਨੂੰ ਮੈਂ ਬਟਾਲਾ ਦੀ ਜਾਣਕਾਰੀ ਦੇ ਦਾਂ ਕਿ ਭੱਲਾ ਸਾਹਿਬ ਜੋ ਪੱਤਰਕਾਰ ਨੇਗੇ, ਉਹ ਇੱਕ ਆਪਦੀ ਦੁਕਾਨ ਦੇ ਕੋਲ ਹੋਟਲ ਸੀਗਾ, ਉੱਥੇ ਜਾਂਦੇ ਨੇ ਉਹ। ਉੱਥੇ ਇੱਕ ਵਰਦੀ ਦੇ ਵਿੱਚ ਸਬ ਇੰਸਪੈਕਟਰ ਸੀ, ਇੱਕ ਸਿਵਲ ਦੇ ਵਿੱਚ ਸੀਗਾ। ਤਾਂ ਭੱਲਾ ਜੀ ਕਹਿੰਦੇ ਕਿ ਮੈਂ ਦੇਖਿਆ ਕਿ ਸਾਡੇ ਇਲਾਕੇ ਦੇ ਇਹ ਪੁਲਿਸ ਅਫਸਰ ਨਹੀਂ ਹੈਗੇ, ਤਾਂ ਉਹਨਾਂ ਨੇ ਵੈਸੇ ਹੀ ਰੂਟੀਨ ਦੇ ਵਿੱਚ ਪੁੱਛਿਆ ਕਿ ਤੁਸੀਂ ਕਿਸ ਜਗ੍ਹਾ ਤੋਂ ਆਏ ਹੋ। ਇਹ ਦੇਖੋ ਬੇਟਾ, ਪੁੱਛਣਾ ਫਰਜ਼ ਵੀ ਬਣਦਾ ਹੈ ਨਾ, ਜੇ ਕੋਈ ਬੰਦਾ ਹੈਗਾ ਕਿ ਅਣਪਛਾਤਾ ਬੰਦਾ ਸਾਡੇ ਇਲਾਕੇ 'ਚ ਕਿਉਂ ਆ ਰਿਹਾ ਹੈਗਾ। ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਜੋ ਪੁਲਿਸ ਅਫਸਰ ਸੀਗੇ, ਉਹਨਾਂ ਨੇ ਉਸ ਦੀ ਗੱਲ ਦਾ ਜੋ ਸਹੀ ਜਵਾਬ ਨਹੀਂ ਦਿੱਤਾ। ਕੁਝ ਸਮੇਂ ਬਾਅਦ ਜੋ ਦੋਨੇ ਪੁਲਿਸ ਅਫਸਰ ਆ, ਉਹ ਖਿਝ ਜਾਂਦੇ ਆ ਤੇ ਉਹ ਕਹਿੰਦੇ ਕਿ ਇਸ ਨੂੰ ਬਾਹਰ ਲੈ ਕੇ ਚੱਲੋ, ਕਿਉਂਕਿ ਉਹਨਾਂ ਨੂੰ ਇਹ ਸੀਗਾ ਕਿ ਹੋਟਲ ਦੇ ਅੰਦਰ CCTV camera ਹੋਵੇਗਾ ਤੇ ਜੇਕਰ ਅਸੀਂ ਇੱਥੇ ਉਸ ਦੀ ਕੁੱਟਮਾਰ ਕਰਾਂਗੇ ਤਾਂ ਇਹ ਪੂਰੀ ਵੀਡੀਓ ਹੈ ਜਿਹੜੀ ਉਹ CCTV ਦੇ ਵਿੱਚ ਆ ਜਾਵੇਗੀ। ਲੇਕਿਨ ਜਦੋਂ ਬਾਹਰ ਲੈ ਕੇ ਆਉਂਦੇ ਆ, ਬਾਹਰ ਲਿਆ ਕੇ ਉਹ ਜਿਸ ਬੁਰੀ ਤਰ੍ਹਾਂ ਕੁੱਟਮਾਰ ਜੋ ਭੱਲਾ ਨੇ ਪੱਤਰਕਾਰ ਜੀ ਜੋ ਉਹਨਾਂ ਦੀ ਕਰਦੇ ਹੈਗੇ ਆ, ਉਹਨਾਂ ਦੇ ਲੱਤਾਂ ਮਾਰਦੇ ਆ ਔਰ ਇੱਕ ਕਿਸਮ ਦਾ ਜੋ ਉਹਨਾਂ ਨੇ ਲੱਤਾਂ ਮਾਰੀਆਂ ਸੀਗੀਆਂ ਤਾਂ ਇਹ ਇੱਕ ਉਹਨਾਂ ਦੇ ਧੌਣ ਦਾ ਮਣਕਾ ਵੀ ਟੁੱਟ ਸਕਦਾ ਸੀ, ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਸੀ। ਈਵਨ ਕਿ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੋਣਾ ਕਿ ਜਦੋਂ ਭੱਲਾ ਜੀ ਉੱਥੇ ਬੇਹੋਸ਼ ਹੋ ਕੇ ਪਾਣੀ ਦੇ ਵਿੱਚ ਗਿਰ ਚੁੱਕੇ ਸੀਗੇ, ਕੁਝ ਸਮੇਂ ਬਾਅਦ ਹੀ ਸਬ ਇੰਸਪੈਕਟਰ ਜਿਹੜੇ ਆਉਂਦੇ ਆ, ਉਹ ਚੈੱਕ ਕਰਦੇ ਹੈਗੇ ਆ ਕਿ ਉਹ ਜਿਉਂਦਾ ਜਾਂ ਨਹੀਂ ਜਿਉਂਦਾ ਹੈਗਾ। ਇਸ ਪੂਰੇ ਮਾਮਲੇ ਤੋਂ ਬਾਅਦ 2 ਅਗਸਤ ਨੂੰ ਪੁਲਿਸ ਦੇ ਵੱਲੋਂ ਅਣਪਛਾਤੇ ਲੋਕਾਂ ਦੇ ਖਿਲਾਫ ਮਾਮੂਲੀ ਧਾਰਾਵਾਂ ਦੇ ਅਧੀਨ ਮਾਮਲਾ ਦਰਜ ਕਰ ਲਿਆ ਗਿਆ ਸੀਗਾ। ਪਰ ਇਸ ਪੂਰੇ ਮਾਮਲੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਅਤੇ ਪੱਤਰਕਾਰਾਂ ਦੇ ਰੋਹ ਨੂੰ ਦੇਖਦੇ ਹੋਏ ਪੁਲਿਸ ਦੇ ਵੱਲੋਂ ਹੁਣ ਇਸ ਮਾਮਲੇ ਦੇ ਵਿੱਚ ਬਠਿੰਡਾ ਪੁਲਿਸ ਦੇ ਦੋਨੇ ਜੋ ਸਬ ਇੰਸਪੈਕਟਰ ਹੈਗੇ, ਉਹਨਾਂ ਦੇ ਬਾਈ ਨੇਮ ਮਾਮਲਾ ਦਰਜ ਕੀਤਾ ਗਿਆ ਹੈਗਾ। ਇਸ ਪੂਰੇ ਮਾਮਲੇ ਨੂੰ ਲੈ ਕੇ ਜੋ ਪੰਜਾਬ ਦੇ ਬੁੱਧੀਜੀਵੀ ਹੈਗੇ ਆ ਅਤੇ ਇਨਸਾਫ ਪਸੰਦ ਲੋਕ ਹੈ, ਉਹਨਾਂ ਦਾ ਕਹਿਣਾ ਹੈਗਾ ਕਿ ਪੰਜਾਬ ਹੈ ਜੋ ਇਸ ਨੂੰ ਪੁਲਿਸ ਸਟੇਟ ਨਾ ਬਣਨ ਦਿੱਤਾ ਜਾਵੇ ਅਤੇ ਜੋ ਵੀ ਪੁਲਿਸ ਅਧਿਕਾਰੀ ਕਿਸੇ ਵਿਅਕਤੀ ਤੇ, ਕਿਸੇ ਪੱਤਰਕਾਰ ਤੇ, ਕਿਸੇ ਵੀ ਆਮ ਨਾਗਰਿਕ ਦੇ ਉੱਪਰ ਜੇ ਕੋਈ ਤਸ਼ੱਦਦ ਕਰਦਾ ਤਾਂ ਉਸ ਤੇ ਸਖਤ ਕਾਰਵਾਈ ਹੈ ਜਿਹੜੀ ਹੋਣੀ ਚਾਹੀਦੀ ਹੈਗੀ ਹੈ। ਤਾਂ ਇਹ ਬੇਟਾ ਤਿੰਨੋਂ ਮਾਮਲੇ ਸੀਗੇ ਜਿਹੜੇ ਪਿਛਲੇ ਕੁਝ ਦਿਨਾਂ ਦੇ ਵਿੱਚ ਹਾਈਲਾਈਟ ਹੋਏ ਸੀਗੇ, ਪੁਲਿਸ ਤਸ਼ੱਦਦ ਦੇ ਮਾਮਲੇ ਸੀਗੇ ਜਿਹੜੇ ਸ਼ਰੇਆਮ ਜੋ ਲੋਕਾਂ ਦੇ ਨਾਲ ਕੁੱਟਮਾਰ, ਪੱਤਰਕਾਰਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਇਹ ਤਿੰਨੇ ਪੂਰੇ ਮਾਮਲੇ ਸੀਗੇ ਜਿਹੜੇ ਤੁਹਾਨੂੰ ਮੈਂ ਦੱਸੇ ਹੈਗੇ। ਤਾਂ ਦਰਸ਼ਕੋ, ਇਸ ਮਾਮਲੇ 'ਚ ਤੁਹਾਡੀ ਕੀ ਰਾਏ ਹੈ ਕਿ ਪੰਜਾਬ ਪੁਲਿਸ ਸਟੇਟ ਬਣਦਾ ਜਾ ਰਿਹਾ ਹੈ ਜਾਂ ਪੁਲਿਸ ਕਰਮਚਾਰੀਆਂ ਦੇ ਵੱਲੋਂ ਜੋ ਤਸ਼ੱਦਦ ਕੀਤੇ ਗਏ, ਕੀ ਇਹ ਜਾਇਜ਼ ਨੇ, ਜਾਂ ਜੋ ਮਾਨਯੋਗ ਹਾਈ ਕੋਰਟ ਦੇ ਵੱਲੋਂ ਜਿਨ੍ਹਾਂ ਪੁਲਿਸ ਅਧਿਕਾਰੀਆਂ ਤੇ ਮਾਮਲੇ ਦਰਜ ਕਰਨ ਦੀ ਹੁਕਮ ਦਿੱਤੇ ਗਏ ਆ, ਉਹ ਸਹੀ ਨੇ? ਤੁਸੀਂ ਆਪਣੇ ਵਿਚਾਰ ਹੈ ਜਿਹੜੇ ਇਹ ਕਮੈਂਟਾਂ ਦੇ ਵਿੱਚ ਜ਼ਰੂਰ ਦੇ ਸਕਦੇ ਹੋ। ਤਾਂ ਦੋਸਤੋ, ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ ਜ਼ਰੂਰ ਸਾਡੇ ਨਾਲ ਜੁੜੇ ਰਹੋ। ਧੰਨਵਾਦ ਜੀ।